Jalandhar police commissioner Swapan Sharma ਦੇ ਨਿਰਦੇਸ਼ਾਂ ਤਹਿਤ ਪੁਲਿਸ ਨੇ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਵਿਰੁੱਧ ਮੁਹਿੰਮ ਚਲਾਈ। ਇਸ ਡਰਾਈਵ ਦਾ ਮੁੱਖ ਉਦੇਸ਼ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕਤਾ ਫੈਲਾਉਣਾ ਤੇ ਡਰਿੰਕ ਐਂਡ ਡਰਾਈਵ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕਰਨਾ। ਇਸ ਡਰਾਈਵ ਦੀ ਅਗਵਾਈ ਅਤੀਸ਼ ਭਾਟੀਆ PPS, ACP traffic Jalandhar ਅਤੇ ਰਸ਼ਮਿੰਦਰ ਸਿੰਘ, ਇੰਚਾਰਜ ERS Jalandhar ਵੱਲੋਂ ਕੀਤੀ ਗਈ। ਹੌਟਸਪੌਟ ਪੁਆਇੰਟਾਂ ਤੇ ਡਰਿੰਕ ਡਰਾਈਵ ਲਈ ਡਰਾਈਵਰਾਂ ਦੀ ਜਾਂਚ ਕਰਨ ਲਈ ਰਾਤ ਨੂੰ ਸ਼ਹਿਰ ਭਰ ਵਿੱਚ ਤਿੰਨ ਸ਼ਿਫਟਿੰਗ ਨਾਕੇ ਲਗਾਏ ਗਏ। ਡਰਿੰਕ ਅਤੇ ਡਰਾਈਵ ਦੀ ਉਲੰਘਣਾ ਲਈ ਕੁੱਲ 8 ਚਲਾਨ ਜਾਰੀ ਕੀਤੇ ਗਏ ਸਨ, ਜੋ ਜਨਤਕ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੇ ਹਨ। ਇਹ ਚਲਾਨ ਅਲਕੋਮੀਟਰ ਦੀ ਵਰਤੋਂ ਕਰਕੇ ਜਾਰੀ ਕੀਤੇ ਗਏ ਸਨ ਅਤੇ ਈ ਚਲਾਨਿੰਗ ਪ੍ਰਕਿਰਿਆ ਦੇ ਤਹਿਤ POS ਮਸ਼ੀਨਾਂ ਰਾਹੀਂ ਭੁਗਤਾਨਾਂ ਦੀ ਪ੍ਰਕਿਰਿਆ ਕੀਤੀ ਗਈ। Bureau report, Jalandhar Breeze TV.
ਅੱਜ ਜਿੱਦਾਂ ਕਿ ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇੱਕ ਸਪੈਸ਼ਲ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਰੋਡ ਸੇਫਟੀ ਤੇ ਟ੍ਰੈਫਿਕ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸਵੇਰ ਤੋਂ ਹੀ ਨਾਕਾਬੰਦੀ ਕਰਕੇ ਚਲਾਨ ਕੀਤੇ ਜਾ ਰਹੇ ਨੇ। ਅੱਜ ਸਵੇਰ ਦੇ ਅਸੀਂ 50 ਤੋਂ ਜ਼ਿਆਦਾ ਈ ਚਲਾਨਿੰਗ ਮਸ਼ੀਨਾਂ ਰਾਹੀਂ ਚਲਾਨ ਕਰ ਚੁੱਕੇ ਹਾਂ। ਹੁਣ ਜਿਹੜੀ ਸਾਡੀ ਰਾਤ ਦੀ ਮੁਹਿੰਮ ਚੱਲ ਰਹੀ ਹੈ, ਇਹ ਸਪੈਸ਼ਲੀ ਫੋਕਸ ਹੈ ਡਰੰਕਨ ਡਰਾਈਵਿੰਗ ਦੇ ਉੱਤੇ, ਕਿ ਜਿਹੜੇ ਵੀ ਦਾਰੂ ਪੀ ਕੇ ਰਾਤ ਨੂੰ ਗੱਡੀ ਜਾਂ ਮੋਟਰਸਾਈਕਲ ਚਲਾਉਂਦੇ ਆ, ਇਹ ਲੋਕਾਂ ਨੂੰ ਵੀ ਜਾਨ ਖਤਰੇ 'ਚ ਪਾਉਂਦੇ ਆ ਤੇ ਆਪਣੀ ਵੀ। ਇਹਨਾਂ ਤੇ ਸਪੈਸ਼ਲ ਫੋਕਸ ਕਰਦੇ ਹੋਏ ਮੈਕਸਿਮਮ ਗੱਡੀਆਂ ਤੇ ਮੋਟਰਸਾਈਕਲ ਰੋਕ ਕੇ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਐਲਕੋਮੀਟਰ ਤੇ ਇਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਤੇ ਜਿਹਦਾ ਵੀ ਡਰੰਕ ਜਿਹੜਾ ਵਾ 30 ਤੋਂ ਜ਼ਿਆਦਾ ਆ ਰਿਹਾ ਵਾ, ਉਹਦੇ ਚਲਾਨ ਕੀਤੇ ਜਾ ਰਹੇ। ਸਵੇਰੇ 20 ਤੋਂ 21 ਨਾਕੇ ਜਿਹੜੇ ਅਸੀਂ ਲਗਾਏ ਸੀਗੇ, ਉਸ ਤੋਂ ਬਾਅਦ SHOs ਨੂੰ ਅਸੀਂ ਨਾਲ ਲੈ ਕੇ 14 ਸਟਰੋਂਗ ਨਾਕਾਬੰਦੀ ਸ਼ਾਮ ਦੀ ਮੁਹਿੰਮ 'ਚ ਕੀਤੀ ਸੀ। ਹੁਣ ਰਾਤ ਦੀ ਜਿਹੜੀ ਡਰੰਕ ਐਂਡ ਡਰਾਈਵਿੰਗ ਦੀ ਮੁਹਿੰਮ 'ਚ ਅਸੀਂ ਤਿੰਨ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰ ਰਹੇ ਹਾਂ। ਅਸੀਂ ਹਰ 2 ਘੰਟੇ ਬਾਅਦ ਆਪਣੇ ਨਾਕਾ ਪੁਆਇੰਟ ਚੇਂਜ ਕਰਕੇ ਜਿਹੜੇ ਵੀ ਹੌਟਸਪੌਟਸ ਨੇ ਡਰੰਕ ਐਂਡ ਡਰਾਈਵਿੰਗ ਦੇ, ਉਹਨਾਂ ਨੂੰ ਟਾਰਗੇਟ ਕਰ ਰਹੇ। ਸਾਰਿਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ, ਡਰਿੰਕ ਕਰਕੇ ਡਰਾਈਵ ਨਾ ਕਰੋ ਤੇ ਬਾਕੀ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਕਿ ਆਪਣੀ ਤੇ ਬਾਕੀ ਲੋਕਾਂ ਦੀ ਜਾਨ ਬਚਾ ਸਕੋ।